ਪਿੰਡ ਚੰਦੂਆ ਖੁਰਦ ਸਾਡੇ ਪਿਛਲੇ ਸਾਲ ਤੋਂ ਤੀਆਂ ਮਨਾਈਆਂ ਜਾ ਰਹੀਆਂ।
ਪਿਛਲਾ ਸੱਭਿਆਚਾਰ ਬਹੁਤ ਅੱਛਾ ਹੈ, ਮਤਲਬ ਬੱਚਿਆਂ ਨੂੰ ਉਹੀ ਦਿਖਾਉਣਾ ਚਾਹੁੰਦੇ ਹਾਂ ਅਸੀਂ ਵੀ ਪੁਰਾਣਾ ਸੱਭਿਆਚਾਰ ਦੇਖੋ ਬੱਚੇ।
ਮੈਡਮ, ਆਪਣਾ ਨਾਮ ਦੱਸੋ ਜੀ।
ਸੰਦੀਪ ਕੌਰ ਅਤੇ ਪਿੰਡ ਚੰਦੂਆ ਖੁਰਦ ਸਾਡੇ ਪਿਛਲੇ ਸਾਲ ਤੋਂ ਤੀਆਂ ਮਨਾਈਆਂ ਜਾ ਰਹੀਆਂ ਸੀ। ਆਪਣਾ ਪੁਰਾਣਾ ਸੱਭਿਆਚਾਰ ਬੱਚਿਆਂ ਨੂੰ ਵੀ ਪਤਾ ਹੋਣਾ ਚਾਹੀਦਾ ਸਾਡੇ ਪੁਰਾਣੇ ਸੱਭਿਆਚਾਰ ਬਾਰੇ, ਕੁੜੀਆਂ ਨੂੰ ਵੀ, ਹੈ ਨਾ। ਅੱਜ ਕੱਲ੍ਹ ਲੋਕ ਭੁੱਲਦੇ ਜਾ ਰਹੇ ਆ ਅਤੇ ਸਾਰਿਆਂ ਨੂੰ ਮਤਲਬ ਇਹਦੇ ਵਿੱਚ ਹਿੱਸਾ ਲੈਣਾ ਚਾਹੀਦਾ ਏ ਅਤੇ ਤਾਂ ਹੀ ਅੱਗੇ ਬੱਚਿਆਂ ਨੂੰ ਪਤਾ ਲੱਗਦਾ ਵੀ ਹਾਂ, ਸਾਡਾ ਪੁਰਾਣਾ ਸੱਭਿਆਚਾਰ ਸੀਗਾ। ਹੁਣ ਤਾਂ ਬੱਚੇ ਬਸ ਫੋਨਾਂ ਜੋਗੇ ਰਹਿ ਗਏ।
ਕੀ ਕਹਿ ਦੇਣਗੇ ਬੱਚੇ ਨੂੰ ਅੱਜ ਕੱਲ੍ਹ ਦੇ?
ਹਾਂਜੀ।
ਕੀ ਕਹਿਣਾ ਚਾਹੁੰਦੇ ਅੱਜ ਕੱਲ੍ਹ ਦੇ ਬੱਚਿਆਂ ਨੂੰ?
ਅੱਜ ਕੱਲ੍ਹ ਦੇ ਬੱਚਿਆਂ ਨੂੰ ਇਹੀ ਕਹਿਣਾ ਚਾਹੁੰਦੇ ਹਾਂ ਵੀ ਹਾਂ, ਆਪਣੇ ਸੱਭਿਆਚਾਰ ਨਾਲ ਜੁੜੇ ਰਹੋ ਜੀ, ਹੈ ਨਾ। ਬੱਚਿਆਂ ਨੂੰ ਇਹਦੇ ਬਾਰੇ ਮੇਰੇ ਖਿਆਲ 'ਚ ਨਹੀਂ ਵੀ ਕੁਛ ਵੀ। ਹੁਣ ਜਿਵੇਂ ਬੱਚੇ ਦੇਖਣਗੇ ਵੀ ਇੱਦਾਂ ਪਿਛਲੇ ਸਾਲਾਂ 'ਚ ਕਰਦੇ ਸੀਗੇ ਆਪਣੇ ਪੁਰਾਣੇ ਬਜ਼ੁਰਗ ਜੀ, ਹੈ ਨਾ, ਬੱਚੇ ਤਾਂ ਹੀ ਆਪਣੇ ਪੁਰਾਣੇ ਸੱਭਿਆਚਾਰ ਨਾਲ ਜੁੜਨਗੇ ਜੀ।
ਅੱਜ ਤੁਸੀਂ ਮਨਾ ਰਹੇ ਹੋ, ਤੁਹਾਨੂੰ ਕਿੱਦਾਂ ਲੱਗ ਰਿਹਾ?
ਸਾਨੂੰ ਬਹੁਤ ਵਧੀਆ ਸਾਰਿਆਂ ਨੂੰ ਲੱਗ ਰਿਹਾ ਹੈ ਅਤੇ ਇਹਨਾਂ ਦੇ ਜਿਹੜੇ ਦੀਦੀ ਹੋਣਾ ਨੇ ਮਤਲਬ ਰਲ ਕੇ ਸਾਰਿਆਂ ਨੇ ਕਰਿਆ ਹੈ, ਦੀਦੀ ਰੀਨਾ ਅਤੇ ਦੀਦੀ ਕਮਲ, ਅੱਗੇ ਨਾ ਗੁਰਪ੍ਰੀਤ ਕੌਰ, ਇਹਨਾਂ ਦੇ ਉਤਸ਼ਾਹ ਨਾਲ ਕਿਰਨਪ੍ਰੀਤ ਕੌਰ, ਅਤੇ ਅਸੀਂ ਹੁਣ ਇਹਨਾਂ ਨੇ ਸਾਰਿਆਂ ਨੇ ਇਕੱਠੇ ਹੋ ਕੇ ਰਲ ਕੇ ਬਹੁਤ ਵਧੀਆ ਉਪਰਾਲਾ ਕਰਿਆ ਏ।
ਗੁਰਪ੍ਰੀਤ ਕੌਰ। ਪੁਰਾਣਾ ਸੱਭਿਆਚਾਰ ਪੁਰਾਣਾ ਬਹੁਤ ਵਧੀਆ ਸੀਗਾ, ਹੁਣ ਕੁਛ ਨਹੀਂ ਵਧੀਆ, ਲੋਕ ਡੀਜਿਆਂ 'ਤੇ ਹੀ ਨੱਚਣ ਜੋਗੇ ਰਹਿ ਗਏ। ਪਿਛਲੇ ਸੱਭਿਆਚਾਰ ਬਹੁਤ ਵਧੀਆ ਸੀ।
ਨਹੀਂ, ਅੱਜ ਕੱਲ੍ਹ ਦਾ ਮਾਹੌਲ ਠੀਕ ਹੈ ਜਾਂ ਪੁਰਾਣਾ ਠੀਕ ਨੇ?
ਪਿਛਲਾ ਪੁਰਾਣਾ ਸੀਗਾ।
ਨਹੀਂ, ਪੁਰਾਣਾ ਵਧੀਆ ਹੀ ਮਤਲਬ।
ਅੱਜ ਕੱਲ੍ਹ ਤਾਂ ਬਹੁਤ ਹੋ ਗਿਆ।
ਨਹੀਂ ਨਹੀਂ, ਬਹੁਤ ਪਿਛਲਾ ਸੱਭਿਆਚਾਰ ਬਹੁਤ ਅੱਛਾ ਹੈ, ਮਤਲਬ ਬੱਚਿਆਂ ਨੂੰ ਉਹੀ ਦਿਖਾਉਣਾ ਚਾਹੁੰਦੇ ਹਾਂ ਅਸੀਂ ਵੀ ਪੁਰਾਣਾ ਸੱਭਿਆਚਾਰ ਦੇਖੋ ਬੱਚੇ ਅਤੇ ਪੁਰਾਣਾ ਸੱਭਿਆਚਾਰ ਕਰੀਏ ਬੱਚੇ।